ਸਕੂਲ ਆਫ ਐਮੀਨੈਂਸ ਛੇਹਰਟਾ ਦੀ ਵਿਦਿਆਰਥਣ, ਜਿਸ ਨੇ ਕਿ ਪਿਛਲੇ ਦਿਨੀਂ ਆਏ 10ਵੀਂ ਦੇ ਰਿਜ਼ਲਟ ਦੇ ਵਿੱਚ ਮੈਰਿਟ ਪ੍ਰਾਪਤ ਕੀਤੀ ਅਤੇ ਸਕੂਲ ਦਾ ਨਾਂ ਰੌਸ਼ਨ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਦੀ ਪ੍ਰਿੰਸੀਪਲ ਸ਼੍ਰੀਮਤੀ ਮਨਮੀਤ ਕੌਰ ਨੇ ਦੱਸਿਆ ਕਿ ਵਿਦਿਆਰਥਣ ਪੜ੍ਹਨ ਵਿੱਚ ਬਹੁਤ ਹੀ ਹੁਸ਼ਿਆਰ ਹੈ। ਇਸ ਨੇ ਪਹਿਲਾਂ ਵੀ 8ਵੀਂ ਜਮਾਤ ਵਿੱਚ ਮੈਰਿਟ ਪ੍ਰਾਪਤ ਕੀਤੀ ਅਤੇ ਪੰਜਾਬ ਦੇ ਗਵਰਨਰ ਦੁਆਰਾ ਉਹਨਾਂ ਨੂੰ ਨਗਦ ਪੁਰਸਕਾਰ ਦਿੱਤਾ ਗਿਆ। ਇਸ ਵਾਰ 10ਵੀਂ ਦੀ ਪ੍ਰੀਖਿਆ ਵਿੱਚ ਵੀ ਇਸ ਨੇ ਪੂਰੇ ਪੰਜਾਬ ਵਿੱਚ 17ਵਾਂ ਸਥਾਨ ਪ੍ਰਾਪਤ ਕੀਤਾ ਹੈ ਅਤੇ 96.8% ਨੰਬਰ ਲੈ ਕੇ 209 ਨੰਬਰ ਮੈਰਿਟ ਤੇ ਰਹੀ ਹੈ। ਸੋ ਸੁਨੇਹਾ ਪੜ੍ਹਨ ਵਿੱਚ ਬਹੁਤ ਹੀ ਹੁਸ਼ਿਆਰ ਹੈ। ਇਸ ਮੌਕੇ ਤੇ ਅੱਜ ਸਕੂਲ ਦੇ ਪ੍ਰਿੰਸੀਪਲ ਅਤੇ ਸਟਾਫ ਵੱਲੋਂ ਸੁਨੇਹਾ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਦੇ ਪਿਤਾ ਜੀ ਵੀ ਮੌਜੂਦ ਸਨ। ਇਸ ਤੋਂ ਬਾਅਦ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਮਨਮੀਤ ਕੌਰ, ਉਹਨਾਂ ਦੇ ਸਾਇੰਸ ਅਧਿਆਪਕ ਸਰਦਾਰ ਕਰਨੈਲ ਸਿੰਘ, ਉਹਨਾਂ ਦੇ ਪਿਤਾ ਜੀ ਸੁਨੇਹਾ ਦੁਆਰਾ ਬੱਚਿਆਂ ਦੇ ਨਾਂ ਸੰਦੇਸ਼ ਦਿੱਤਾ ਗਿਆ ਅਤੇ ਖੁਸ਼ੀ ਜ਼ਾਹਿਰ ਕੀਤੀ ਗਈ ਔਰ ਸੁਨੇਹਾ ਨੇ ਪ੍ਰਣ ਕੀਤਾ ਕਿ ਆਉਣ ਵਾਲੀਆਂ ਪ੍ਰੀਖਿਆਵਾਂ ਵਿੱਚ ਵੀ ਉਹ ਮੈਰਿਟ ਹਾਸਲ ਕਰੇਗੀ ਅਤੇ ਆਪਣੇ ਸਕੂਲ ਦਾ, ਆਪਣੇ ਮਾਂ-ਬਾਪ ਦਾ, ਆਪਣੇ ਪੰਜਾਬ ਦਾ ਔਰ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰੇਗੀ। ਜੈ ਹਿੰਦ।
ਬਹੁਤ ਖੁਸ਼ੀ ਦੀ ਗੱਲ ਹੈ ਔਰ ਮਾਣ ਦੀ ਗੱਲ ਹੈ ਕਿ ਸਾਡੀ ਬੱਚੀ ਸੁਨੇਹਾ ਸੈਕੰਡ ਟਾਈਮ ਮੈਰਿਟ ਪੋਜੀਸ਼ਨ ਲਈ ਹੈ ਉਹਨੇ। 8th class 'ਚ ਵੀ ਉਹ ਮੈਰਿਟ 'ਚ ਆਈ ਸੀ, ਬੋਰਡ ਦੀ ਕਲਾਸ 'ਚ, ਔਰ 10th ਦੇ ਵਿੱਚ ਵੀ ਉਪਲਬਧੀ ਹੈ। ਇਹ ਅਚੀਵਮੈਂਟ। ਬੱਚੀ ਨੇ, ਬੱਚੇ ਦੇ ਮਾਰਕਸ ਨੇ ਔਰ ਇਹ ਮਾਰਕਸ ਐਵੇਂ ਨਹੀਂ ਆਏ, ਬੱਚੇ ਦਾ ਹਾਰਡ ਵਰਕ, ਬੱਚੇ ਦੀ ਮਿਹਨਤ, ਬੱਚੇ ਦਾ ਆਪਣਾ ਨਾਮ ਤੇ ਉਹਨਾਂ ਦੇ।
ਹੁਣ ਤੁਹਾਨੂੰ ਮਿਲਾਉਂਦੇ ਸੁਨੇਹਾ ਦੇ ਅਧਿਆਪਕ ਸਰਦਾਰ ਕਰਨੈਲ ਸਿੰਘ, ਜਿਹੜੇ ਕਿ ਉਹਨਾਂ ਨੂੰ ਸਾਇੰਸ ਪੜ੍ਹਾਉਂਦੇ ਨੇ। ਸਤਿ ਸ਼੍ਰੀ ਅਕਾਲ ਕਰਨੈਲ ਸਰ, ਤੇ ਤੁਸੀਂ ਸੁਨੇਹਾ ਬਾਰੇ ਕੀ ਦੱਸਣਾ ਚਾਹੁੰਦੇ ਜੇ ਕਿ ਕਲਾਸ ਵਿੱਚ ਕਿਸ ਤਰ੍ਹਾਂ ਪੜ੍ਹਦੀ ਸੀ, ਕਿਸ ਤਰ੍ਹਾਂ ਦਾ ਪੜ੍ਹਨ ਦਾ ਰਵੱਈਆ, ਰੁਚੀ ਸੀ?
ਇਹ ਸਰ, ਸੁਨੇਹਾ ਜਿਹੜੀ ਹੈ ਮੇਰੇ ਕੋਲ ਪਹਿਲਾਂ ਵੀ ਪੜ੍ਹਦੀ ਰਹੀ ਹੈ। ਇਹ 8ਵੀਂ 'ਚ ਵੀ ਇਹ ਮੈਰਿਟ 'ਚ ਆਈ ਸੀ ਕੁੜੀ ਤੇ ਹੁਣ ਵੀ 10ਵੀਂ 'ਚ ਵੀ ਮੈਰਿਟ 'ਚ ਆਈ ਹੈ। ਬਹੁਤ ਸੋਹਣਾ ਪੜ੍ਹਦੀ ਹੈ। ਇਹਨੇ ਹਰ ਕੰਮ ਜਿਹੜਾ ਅੱਗੇ ਹੋ ਕੇ ਤੇ ਸੋਹਣੇ ਤਰੀਕੇ ਨਾਲ ਕਰਦੀ ਰਹੀ ਆ। ਬੜੀ ਡਿਸਿਪਲਨਡ ਹੈ ਬੇਟੀ ਇਹ ਤੇ ਹਮੇਸ਼ਾ ਇਹ ਸੋਹਣਾ ਕੰਮ ਕਰਕੇ ਆਉਂਦੀ ਰਹੀ, ਪੜ੍ਹਦੀ ਰਹੀ ਹੈ ਤੇ ਨਾਲ ਆਪਣੇ ਵਿਦਿਆਰਥੀ ਸਾਥੀ ਆ ਜਿਹੜੇ, ਉਹਨਾਂ ਦੇ ਵੀ ਹੈਲਪ ਕਰਦੀ ਰਹੀ ਹੈ ਤੇ
ਤੇ ਸਰ, ਇਹਦੇ ਆਉਣ ਵਾਲੇ ਭਵਿੱਖ ਲਈ ਤੁਸੀਂ ਕੀ ਕਾਮਨਾ ਕਰਦੇ ਜੇ ਕਿ ਵੱਧ ਤੋਂ ਵੱਧ ਤਰੱਕੀ ਕਰੇ, ਪੜ੍ਹਨ 'ਚ ਹੋਰ ਰੁਚੀ ਲਵੇ, ਜਾਂ ਇਹਨੂੰ ਕੋਈ ਗਾਈਡ ਕਰ ਰਿਹਾ ਜੇ ਗਾਂਹ ਲਈ ਜੀ 10ਵੀਂ ਤੋਂ ਬਾਅਦ?
ਹਾਂਜੀ, ਬਿਲਕੁਲ ਜੀ। ਹੁਣ ਇਹਨੇ ਪਲੱਸ 1 ਚ ਨਾਨ ਮੈਡੀਕਲ ਰੱਖਿਆ ਆ ਤੇ ਮੈਨੂੰ ਉਮੀਦ ਆ ਇਹਦਾ ਭਵਿੱਖ ਜਿਹੜਾ ਹੈ ਬੜਾ ਬਰਾਈਟ ਆ ਤੇ ਫਿਊਚਰ ਜਿਹੜਾ ਇਹਦਾ ਬਰਾਈਟ ਆ। ਤੇ ਸੋਹਣੇ ਤਰੀਕੇ ਨਾਲ ਇਹ ਪੜ੍ਹੂਗੀ ਇਹ ਤੇ ਇਸੇ ਤਰ੍ਹਾਂ ਮੈਨੂੰ ਉਮੀਦ ਆ ਪਲੱਸ 2 ਚੋਂ ਵੀ ਮੈਰਿਟ ਆਏਗੀ ਇਹਦੀ ਤੇ ਇਹ ਤੋਂ ਚੰਗੀਆਂ ਉਮੀਦਾਂ ਹੈ ਮੈਨੂੰ ਤੇ ਪਰਮਾਤਮਾ ਇਹਨੂੰ ਕਾਮਯਾਬੀ ਬਖਸ਼ੇ ਅੱਗੇ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਅੱਛਾ, ਤੁਹਾਡੀ ਗੁੜੀਆ ਸੁਨੇਹਾ ਅੱਜ ਉਹਨੇ ਮੈਰਿਟ ਦੇ ਵਿੱਚ ਆਈ ਹੈ ਸਕੂਲ ਆਫ ਐਮੀਨੈਂਸ ਛੇਹਰਟਾ ਤੋਂ। ਤੁਸੀਂ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਬੇਟੀ ਬਾਰੇ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਵਾ। ਬਾਕੀ ਚਲੋ, ਬਾਕੀ ਸਕੂਲ ਦੇ ਟੀਚਰਾਂ ਦੀ ਮਿਹਨਤ, ਬੱਚੇ ਦੀ ਆਪਣੀ ਮਿਹਨਤ, ਉਹਦੇ ਬਦੌਲਤ ਚਲੋ ਇੱਥੋਂ ਤੱਕ ਪਹੁੰਚੀ ਆ।
ਤੇ ਕਿਸ ਤਰ੍ਹਾਂ ਮਿਹਨਤ ਕਰਦੀ ਰਹੀ ਘਰ ਇਹ?
ਇਹ ਬਹੁਤ ਜ਼ਿਆਦਾ ਮਿਹਨਤ ਕਰਦੀ ਹੈ ਜੀ। ਇਹ ਸਵੇਰੇ 4 ਵਜੇ ਉੱਠ ਕੇ ਪੜ੍ਹਦੀ, ਬਾਅਦ ਵਿੱਚ ਰਾਤ ਦੇ 10, 11, 11 ਵਜੇ ਤੱਕ ਪੜ੍ਹਦੀ ਰਹਿੰਦੀ।
ਤੇ ਕੰਮ 'ਚ ਵੀ ਸਹਿਯੋਗ ਕਰਾਉਂਦੀ ਹੈ ਮਾਂ?
ਕੰਮ 'ਚ ਵੀ ਪੂਰਾ ਸਹਿਯੋਗ ਦਵਾ ਕਰਦੀ ਹੈ।
ਹਾਂ, ਤੁਸੀਂ ਵੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹਲਵਾਈ ਦਾ ਕੰਮ ਕਰਦੇ ਹੋ ਨਾ ਤੁਸੀਂ, ਬਿਜ਼ੀ ਰਹਿੰਦੇ ਹੋ ਨਾ, ਮੰਮੀ ਦੇ ਨਾਲ ਫਿਰ ਸਹਿਯੋਗ ਕਰਦੇ ਹੋ?
ਹਾਂਜੀ, ਹਾਂਜੀ। ਹਾਂਜੀ, ਮੰਮੀ ਨਾਲ ਪੂਰਾ ਸਹਿਯੋਗ ਕਰਦੀ।
ਚਲੋ, ਸਾਡੀਆਂ ਸ਼ੁਭ ਇੱਛਾਵਾਂ ਜੀ, ਇਹ ਕੁੜੀ ਜਿਹੜੀ ਹੈ ਸੁਨੇਹਾ, ਇਹ ਗਾਂਹ ਵੀ ਮੈਰਿਟ ਚ ਆਵੇ ਤਾਂ ਤੁਹਾਡਾ ਜਿਹੜਾ ਨਾਮ ਰੋਸ਼ਨ ਕਰੇ।
ਹਾਂਜੀ।
ਧੰਨਵਾਦ ਜੀ।
ਠੀਕ ਹੈ।
ਸੁਨੇਹਾ ਪੁੱਤਰ, ਬਾਕੀ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
I would like to say hard work is the key to success and hard work always pays off. So if you really want to achieve something, work hard for it.
ਠੀਕ ਹੈ, thank you ਬੇਟਾ, best wishes.
Thank you, sir.